ਤਾਂ ਮਿੱਤਰੋ, ਮੈਂ ਸਾਬੇ ਦੇ ਖੇਤ ਆਇਆ ਤੇ ਸਾਬਾ ਪਤੰਦਰ 1 ਲੀਟਰ ਕਾਲਾ ਤੇਲ ਕਿੱਲੇ ਦਾ ਪਾਈ ਜਾਂਦਾ basmati ਦੇ ਵਿੱਚ। ਕਿਉਂ ਪਾਈ ਜਾਂਦਾ? ਮੈਂ ਹੈਰਾਨ ਆ। ਮੈਂ ਉਹਨੂੰ ਪੁੱਛੀ ਜਾਨਾ ਵਾਰ-ਵਾਰ। ਮੈਂ ਫਿਰ ਅੱਕ ਕੇ ਕੈਮਰਾ ਕੱਢ ਹੀ ਲਿਆ। ਮੈਂ ਕਿਹਾ ਦਰਸ਼ਕਾਂ ਨੂੰ ਦੱਸੀਏ ਵੀ ਸਾਬਾ ਆਖਰਕਾਰ basmati ਦੇ ਵਿੱਚ ਕਾਲਾ ਤੇਲ ਕਿਉਂ ਪਾਈ ਜਾਂਦਾ ਰੇਹ ਦੇ ਵਿੱਚ ਰਲਾ ਕੇ। ਤਾਂ vedio ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੀ ਪਤਾ ਤੁਹਾਡੇ ਕੰਮ ਦੀ ਹੋਵੇ। ਤਾਂ ਬਾਈ ਸਾਹਿਬ ਜੀ, ਕੀ ਹਾਲ ਹੈ?
ਠੀਕ ਵਧੀਆ।
ਯਾਰ ਮੈਨੂੰ ਇਹ ਦੱਸ ਵੀ ਆ ਕੀ ਤੂੰ ਜਲੂਸ ਕੱਢਿਆ, ਦੱਸ, ਰੇਹ ਪਾਉਣ ਆਇਆ ਕਿ ਨਹਾਉਣ ਤੂੰ ਇੱਥੇ ਘੁਲਾ ਘੁਲਾਈ ਕਰਨ ਆਇਆ?
1 ਲੀਟਰ ਜਿਹੜਾ ਕਾਲਾ ਤੇਲ ਹੁੰਦਾ ਨਾ ਟਰੈਕਟਰ ਦੇ ਵਿੱਚੋਂ ਕੱਢਿਆ, ਯੂਰੀਆ ਦੇ ਵਿੱਚ ਰਲਾ ਕੇ ਪਾ ਦੋ, ਲੰਮੇ ਡੱਕੇ ਨਿਕਲਣ ਤੇ ਨੀਵੇਂ ਥਾਂ ਬਹਿ ਜਾਣਗੇ।
ਕਿਹੜੀ ਤੇਰੀ basmati? ਆ ਜਾ ਵੇਖੀਏ।
ਉਹ basmati, ਨਾਲੇ ਕਹਿੰਦੇ basmati, ਤੈਨੂੰ ਆਂਢ ਗੁਆਂਢ ਵੀ ਪੁੱਛੋ ਇਹ basmati ਬਾਈ ਜੀ।
ਨਹੀਂ, ਇਹ ਤੈਨੂੰ ਸਲਾਹ ਕਿਹਨੇ ਦਿੱਤੀ? ਤੂੰ ਕਿੱਥੇ ਵੇਖਿਆ ਵੀ ਕਾਲਾ ਤੇਲ 1 ਲੀਟਰ ਪਾ ਕੇ ਵੱਡੇ ਡੱਕੇ ਨਹੀਂ ਨਿਕਲਦੇ, ਲੰਮੇ ਡੱਕੇ ਨਹੀਂ ਨਿਕਲਦੇ? ਬੋਲ ਹੈਂ?
ਕਿਸੇ ਬੰਦੇ ਨੇ ਦੱਸਿਆ ਸਾਨੂੰ।
ਹਾਂ।
ਉਹਨੇ ਕੀਤਾ ਤੇ ਉਹਦੇ ਖੇਤ ਮੈਨੂੰ ਇੱਕ ਵੀ ਡੱਕਾ ਨਹੀਂ ਲੱਭਾ, ਲੰਮਾ ਡੱਕਾ।
ਯਾਰ ਨਹੀਂ, ਤੂੰ ਤਜਰਬਾ ਵੇਖਿਆ ਕਿਤੇ ਕਿਸੇ ਨੇ ਕੀਤਾ ਤੇ ਤਾਂ ਹੀ ਤੂੰ ਪਾਉਣ ਲੱਗਿਆ ਕਾਲਾ ਤੇਲ। ਕਿੱਥੇ ਆ ਕਾਲਾ ਤੇਲ, ਕਿੱਥੇ ਪਿਆ, ਮੈਂ ਵੇਖਾਂ ਸਹੀ।
ਘੂਸਾ ਲਿਬੜੀ ਪਿਆ, ਵੇਖ ਕੀ ਆ, ਕਾਲੇ ਤੇਲ ਦੀ ਲਿਬੜੀ ਵੀ ਕਿ ਟਰਾਲੀ ਇਧਰ।
ਨਹੀਂ ਤਾਂ ਵੀ ਯਾਰ ਕਾਲੇ ਤੇਲ ਦਾ ਲੀਟਰ ਲੂਟਰ ਤਾਂ ਦਿਸਦਾ ਨਹੀਂ ਕੋਲੇ ਸਾਨੂੰ। ਹੱਥ ਕਰੀਂ ਮਾੜਾ ਜਿਹਾ, ਇੱਧਰ ਨੂੰ ਕਰੀਂ ਹੱਥ।
ਆ ਵੇਖ ਲਾ।
ਯਾਰ ਮਿੱਤਰੋ, ਸੱਚੀ ਦੱਸਿਓ ਜੇ, ਮੈਨੂੰ ਤਾਂ ਨਹੀਂ ਕਾਲਾ ਤੇਲ ਲੱਗਦਾ ਇਹ। ਕਾਲਾ ਤੇਲ?
ਕਾਲਾ ਤੇਲ ਆ ਬਾਈ ਜੀ, ਕਾਲਾ ਤੇਲ।
ਯਾਰ ਕੈਨੀ ਵਿਖਾ, ਮੈਨੂੰ ਯਕੀਨ ਨਹੀਂ ਹੁੰਦਾ ਸਾਬਿਆ, ਮੈਨੂੰ ਤੂੰ ਦੱਸ। ਹਾਂ।
ਆਪਣੀ basmati ਦੀ ਅੱਜ ਤੂੰ vedio ਬਣਾ ਲਾ।
ਹਾਂ।
ਅੱਜ ਤੋਂ 10ਵੇਂ ਦਿਨ ਆ ਕੇ vedio ਪਾ ਦੀਂ, ਤੇ ਜੇ ਤੂੰ ਇਹਨਾਂ ਜਿਹੜੇ ਲੋਕ ਤੇਰੀ vedio ਵੇਖਣਗੇ, ਉਹ ਤੈਨੂੰ ਪੁੱਛਣਗੇ ਵੀ ਬਾਈ ਇਹ ਉਹ basmati ਨਹੀਂ ਕਿ ਹੋਰ ਆ basmati ਵਿਖਾਈ ਇਹਨਾਂ ਤੋਂ।
ਪੱਕਾ ਕਾਲਾ ਤੇਲ ਪਾਇਆ ਯਾਰ ਸਾਬੇ, ਝੂਠ ਨਾ ਮਾਰੀਂ ਯਾਰ।
ਤੂੰ ਆਹ ਨਿਸ਼ਾਨੀਆਂ ਬਣਾ ਲਾ ਵੀ ਆਹ ਤੂਤ ਖੜਾ ਆ, ਖੰਭਾ ਖੜਾ, ਮੋਟਰ ਖੜੀ ਆ।
ਹਾਂ।
ਤੇ ਅੱਜ ਤੋਂ 10 ਦਿਨਾਂ ਨੂੰ vedio ਬਣਾ ਕੇ ਪਾ ਦੀਂ।
ਹਾਂ।
ਤੂੰ ਮੈਨੂੰ ਇੱਕ ਹੱਥ ਨਾਲ ਬੂਟਾ ਪੱਟ ਕੇ ਵਿਖਾ ਦੀਂ।
ਵੀ ਤੇਰਾ ਕਹਿਣ ਦਾ ਭਾਵ ਆ ਵੀ ਕਾਲਾ ਤੇਲ ਪਾਉਣ ਨਾਲ ਇੱਕ ਵੀ ਬੂਟਾ ਨਹੀਂ ਨਿਕਲਦਾ, ਇੱਕ ਵੀ?
ਇੱਕ ਵੀ ਨਹੀਂ ਬੂਟਾ ਨਿਕਲਦਾ ਬਾਈ ਜੀ, ਇੱਕ ਵੀ।
ਆ ਵਿਖਾਈਂ ਮਾੜਾ, ਰੇਹ 'ਚ ਕਾਲਾ ਤੇਲ ਦਿਸਦਾ?
ਉਹ ਵਿੱਚ ਮਿਕਸ ਹੋ ਗਿਆ ਨਾ, ਇੰਨਾ ਨਹੀਂ ਨਾ ਦਿਸਦਾ। ਇਹਦੇ ਨਾਲ ਉਹ ਵੀ ਪਾਈ ਨੇ ਸਪ੍ਰਿੰਟ।
ਅੱਛਾ, ਨਾਲ ਸਪ੍ਰਿੰਟ ਤੇ ਨਾਲ ਕਾਲਾ ਤੇਲ ਪਾਈ ਜਾਂਦੇ ਜੀ।
ਹਾਂ।
ਅੱਛਾ, ਆਹ ਵਿੱਚ ਕਿਤੇ ਕਿਤੇ ਬੂਟੇ ਜਿਹੜੇ ਨਿਕਲ ਕੇ ਸੜ ਗਏ। ਲਓ ਵੀ ਮਿੱਤਰੋ, ਮੈਂ ਤਾਂ ਅਨੋਖੀ ਗੱਲ ਹੀ ਸੁਣ ਲਈ ਆ। ਮਿੱਤਰੋ, ਨਵੀਂ ਕਾਢ ਕੱਢਤੀ ਆ ਬਾਈ ਸਾਬਾ ਸਿੰਘ ਕਿਸਾਨ ਨੇ, ਪਿੰਡ ਲਵਾਣੇ ਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਕਹਿੰਦਾ ਮਿੱਤਰੋ, ਕਾਲਾ ਤੇਲ basmati ਚ ਪਾਓ ਤੇ ਲੰਮੇ ਬੂਟਿਆਂ ਤੋਂ ਛੁਟਕਾਰਾ ਪਾਓ। ਕਦੀ ਤੁਹਾਡੇ ਖੇਤ ਦੇ ਵਿੱਚ ਲੰਮਾ ਬੂਟਾ ਨਹੀਂ ਆਏਗਾ। ਕਾਲਾ ਤੇਲ ਤੁਸੀਂ ਲੈਣਾ ਟਰੈਕਟਰ ਦਾ। ਕਿਹੜੀ ਕੰਪਨੀ ਦਾ ਮਿੱਤਰਾ ਲਈਏ ਕਾਲਾ ਤੇਲ ਫਿਰ?
ਕਾਲਾ ਤੇਲ ਤਾਂ ਜਿਹੜਾ ਮਰਜ਼ੀ ਹੋਵੇ, ਅੱਜ ਆਪਾਂ ਪਾਉਂਦੇ ਨਹੀਂ ਉਹਦੇ ਚ।
ਹਾਂ, ਅੱਛਾ, ਵੀ ਤੇਲ ਮੱਚਿਆ ਹੋਵੇ ਹਨਾ, ਤਾਜ਼ਾ ਨਹੀਂ ਹੋਣਾ ਚਾਹੀਦਾ।
ਨਹੀਂ, ਤਾਜ਼ਾ ਤਾਂ ਆਪਾਂ ਤਾਂ ਨਹੀਂ ਨਾ ਪਾਉਂਦੇ, ਮਹਿੰਗਾ ਬੜਾ ਪੈਂਦਾ।
ਅੱਛਾ ਵੀ।
ਆਪਾਂ ਨੂੰ ਮੰਨ ਲਾ ਜੇ ਕਿਸੇ ਤੋਂ ਲੈਣਾ ਵੀ 50 ਰੁਪਏ ਲੀਟਰ ਹੀ ਮਿਲ ਜਾਂਦਾ।
ਅੱਛਾ, ਤੇ ਮਿੱਤਰੋ ਕਹਿੰਦੇ ਆ ਵੀ ਤੇਲ ਜੇ ਮੱਚਿਆ ਪੈ ਜੇ ਤਾਂ ਅਸਰ ਕਾਰਕ ਆ, ਤੇ ਜਿਹੜਾ ਦੂਜਾ ਤੇਲ ਪੈਂਦਾ ਮਹਿੰਗਾ, ਤੇ basmati ਵਿੱਚ 1 ਕਿੱਲੇ ਦੇ ਵਿੱਚ 1 ਲੀਟਰ ਕਾਲਾ ਤੇਲ ਪਾ ਕੇ ਟਰਾਈ ਜ਼ਰੂਰ ਕਰੋ। 50 ਰੁਪਏ ਦਾ ਫੰਗੀਸਾਈਡ ਬਣ ਜਾਂਦਾ ਕਹਿੰਦੇ ਲੰਮੇ ਬੂਟਿਆਂ ਵਾਸਤੇ, ਜਿਹੜਾ ਕਿ ਲਾ ਲਓ ਤੁਸੀਂ, ਵੱਡਾ ਬੂਟਾ, ਲੰਮਾ ਬੂਟਾ ਨਿਕਲਦਾ, ਜਿਹਨੂੰ ਕੀ ਕਹਿੰਦੇ ਸਾਬਿਆ, ਰੋਗ ਕੀ ਕਹਿੰਦੇ ਇਹਨੂੰ?
ਝੰਡਾ ਰੋਗ।
ਝੰਡਾ ਰੋਗ, ਜਿਹਨੂੰ ਝੰਡਾ ਰੋਗ ਕਹਿੰਦੇ ਮਿੱਤਰੋ, ਕਾਲਾ ਤੇਲ ਪਾਓ ਤੇ ਝੰਡਾ ਰੋਗ ਮੁਕਾਓ। ਜੇਕਰ vedio ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਹ ਤੁਹਾਡੇ ਸਾਹਮਣੇ ਅੱਜ ਕਾਲਾ ਤੇਲ ਸਾਬਾ ਜੀ ਪਾ ਰਹੇ ਨੇ ਵਿੱਚ, ਸਪ੍ਰਿੰਟ ਦੇ ਵਿੱਚ ਕਾਲਾ ਤੇਲ। basmati ਤਾਂ ਬਾਈ ਸਾਹਿਬ ਦੀ ਖੜੀ ਆ ਇੱਕ ਨੰਬਰ। ਤੇ ਬਾਕੀ vedio ਸ਼ੇਅਰ
ਵਿਖਾ ਦੇ ਤੇ ਗਾਂਹ ਜਦੋਂ ਅੱਜ ਤੋਂ 10ਵੇਂ ਦਿਨ ਮੇਰੇ ਕੋਲ ਆਈਂ।
ਅੱਜ ਤੋਂ 10ਵੇਂ ਦਿਨ ਤੁਹਾਡੇ ਕੋਲੇ ਆ ਜਾਈਏ?
ਅੱਜ ਤੋਂ 10ਵੇਂ ਦਿਨ ਆ ਕੇ vedio ਪਾਈ, ਤੈਨੂੰ ਲੋਕ ਆਖਣਗੇ ਵੀ ਯਾਰ ਉਹ ਇਹ basmati ਹੋ ਗਈ।
ਅੱਛਾ ਵੀ ਕਾਲਾ 10ਵੇਂ ਦਿਨ ਆਣ ਕੇ ਮੈਂ ਕਾਲਾ ਤੇਲ ਪਾ ਕੇ ਵਿਖਾਤਾ ਤੂੰ ਤੇ 10ਵੇਂ ਦਿਨ ਆਣ ਕੇ ਤੁਹਾਨੂੰ ਹਾਂ ਬਈ, ਵਾਕਈ ਕਾਲਾ।
ਫੈਲਦਾ ਜਾਂਦਾ ਕਿ ਨਹੀਂ?
ਆਹ ਵੇਖ ਮਿੱਤਰੋ, ਕਾਲਾ ਤੇਲ, ਕਾਲਾ ਤੇਲ ਉੱਤੇ ਉੱਤੇ ਤੁਰਿਆ ਫਿਰਦਾ ਮਿੱਤਰੋ, ਆਹ ਵੇਖੋ।
ਆਹ ਵੇ ਫੈਲਦਾ ਫਿਰਦਾ।
ਵਿਖਾਈਂ, ਵਿਖਾਈਂ, ਖੜ੍ਹ ਜਾ ਇੱਥੇ, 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 ਇੱਥੇ। ਆਹ ਵੇਖੋ ਜੀ, ਆਹ ਵੇਖੋ ਜੀ, ਆਹ ਵੇਖੋ ਕਾਲਾ ਤੇਲ, ਵਾਕਈ ਕਾਲਾ ਤੇਲ ਪਾਇਆ ਮਿੱਤਰੋ, ਵਾਕਈ। ਹੁਣ ਤਾਂ ਯਕੀਨ ਬਦਲ ਗਿਆ, ਯਕੀਨ ਚ ਹੋ ਗਿਆ ਵਾਕਈ। ਸਹੀ ਸਹੀ ਦੱਸ, ਡਾਊਟ ਕਲੀਅਰ ਕਰ ਵੀ ਆਖਰਕਾਰ ਤੂੰ ਕੀ ਪਾ ਰਿਹਾ, ਕਾਲਾ ਤੇਲ ਮੈਨੂੰ ਨਹੀਂ ਲੱਗਦਾ ਇਹ।
ਕਾਲਾ ਤੇਲ ਨਹੀਂ, ਤੇਰੇ ਨਾਲ ਕਰਦੇ ਮਜ਼ਾਕ।
ਅੱਛਾ।
ਪਰ ਕਈ ਲੋਕ ਪਾਈ ਜਾਂਦੇ ਆ। ਪਾਈ ਜਾਂਦੇ ਕਈ ਲੋਕ। ਇਹ ਤਾਂ ਆਪਾਂ ਲਿਆਂਦੀ ਆ ਫੋਟ ਵਾਸਤੇ।
ਅੱਛਾ, ਇਹ ਫੋਟ ਵਾਸਤੇ। ਅੱਛਾ, ਹਾਂ, ਫੈਰਟੀ ਹਮ ਆ ਨਾ, ਹਿਊਮਿਕ ਫਲਵਿਕ ਪੋਟਾਸ਼ੀਅਮ, ਇਹ ਪਾਈ ਜਾਂਦੇ ਆ।
ਇਹ ਪਾਈ ਜਾਂਦੇ, ਇਹ ਕਾਲਾ ਹੋ ਜਾਂਦੀ, ਇਹ ਕਾਲੀ ਜਿਹੀ ਹੋ ਜਾਂਦੀ ਆ।
ਤੇ ਕਈ ਪਤੰਦਰ ਕਾਲਾ ਤੇਲ, ਕਈ ਕਾਲਾ ਤੇਲ ਹੀ ਪਾਈ ਜਾਂਦੇ ਹਨਾ।
ਕਾਲਾ ਤੇਲ ਵੀ ਪਾਈ ਜਾਂਦੇ ਕਈ ਲੋਕ, ਜਿਵੇਂ ਚੱਲੀ ਮਗਰ ਭੱਲੀ।
ਤਾਂ ਮਿੱਤਰੋ, ਏਦਾਂ ਦੀ vedio ਆਈ ਸੀ, ਕੋਈ ਸੱਜਣ ਮਿੱਤਰ ਏਦਾਂ ਦਾ ਕਰਕੇ ਪਾ ਰਿਹਾ ਸੀ ਤੇ ਵਿੱਚ ਆਹ ਵਗੈਰਾ ਪਾ ਰਿਹਾ ਸੀ, ਆਹ ਜਿਹੜੀ ਦਵਾਈ ਆ ਜਿਹੜੀ ਕਿ ਬਿਲਕੁਲ ਕਾਲੇ ਤੇਲ ਵਰਗੀ ਲੱਗਦੀ ਆ। ਤੇ ਮੈਨੂੰ ਕਈ ਕਿਸਾਨ ਵੀਰਾਂ ਨੇ ਫੋਨ ਕਰਕੇ ਪੁੱਛਿਆ ਵੀ ਬਾਈ ਜੀ, ਕਾਲਾ ਤੇਲ ਪਾਉਣ ਨਾਲ ਬੂਟੇ ਨਹੀਂ ਨਿਕਲਦੇ ਤੇ ਤੁਸੀਂ ਕਾਲਾ ਤੇਲ ਪਾਓ, ਪਰ ਕਾਲਾ ਤੇਲ ਪਾਉਣ ਦਾ ਕੋਈ ਫਾਇਦਾ ਨਹੀਂ। ਆਹ ਦਵਾਈ ਆ ਜਿਹੜੀ ਕਿ ਕਾਲੇ ਤੇਲ ਵਰਗੀ ਆ। ਤੇ ਕੋਈ ਕਿਸਾਨ ਭਰਾ ਪਾ ਰਿਹਾ ਸੀ ਤੇ ਲੰਘਦਾ ਟੱਪਦੇ ਜ਼ਿਮੀਂਦਾਰ ਨੇ ਕਿਤੇ ਨੇ ਵੇਖ ਲਿਆ, ਉਹਨੇ ਆਖਿਆ ਵੀ ਯਾਰ ਬਾਈ, ਤੂੰ ਕੀ ਪਾ ਰਿਹਾ basmati 'ਚ? ਉਹ ਕਹਿੰਦਾ ਮੈਂ ਕਾਲਾ ਤੇਲ ਪਾ ਰਿਹਾ। ਤੇ ਉਹਨੇ ਤਾਂ ਕਿਹਾ ਮਜ਼ਾਕ ਨਾਲ, ਉਹ ਪਤੰਦਰ ਜਾ ਕੇ 20-22 ਕਿੱਲਿਆਂ 'ਚ ਕਾਲਾ ਤੇਲ ਹੀ ਛਿੜਕ ਆਇਆ। ਹਾਂਜੀ, ਤੇ ਇਸ ਕਰਕੇ ਕਾਲਾ ਤੇਲ ਪਾਉਣ ਦਾ ਕੋਈ ਬੈਨੀਫਿਟ ਨਹੀਂ। ਅਸੀਂ ਇੱਕ ਜਸਟ vedio ਬਣਾਈ ਸੀ, ਅਸੀਂ ਤੁਹਾਨੂੰ ਜਾਗਰੂਕ ਕਰਨ ਲੱਗੇ ਆਂ ਵੀ ਆਹ ਹਿਊਮਿਕ ਐਸਿਡ, ਫੈਲਵਿਕ ਪੋਟਾਸ਼ੀਅਮ ਆ, ਜਿਹੜਾ ਕਿ ਜਦੋਂ ਤੁਸੀਂ ਯੂਰੀਆ ਚ ਰਲਾਓਗੇ ਤਾਂ ਕਾਲੇ ਤੇਲ ਵਾਂਗੂ ਰਿਐਕਟ ਕਰਦਾ ਤੇ ਜ਼ਮੀਨ ਦੇ ਉੱਪਰ ਵੀ ਚਮਲਾਉਂਦਾ ਬਹੁਤ ਆ ਤੇ ਜ਼ਮੀਨ ਦੇ ਉੱਪਰ ਵੀ ਇਹ ਕਾਲੇ ਤੇਲ ਵਾਂਗੂ ਉਵੇਂ ਹੀ ਦਿਸਦਾ, ਉੱਪਰ ਪਾਣੀ ਦੇ ਉੱਪਰ ਉਵੇਂ ਹੀ ਦਿਸਦਾ। ਇਸ ਕਰਕੇ ਬੇਵਕੂਫ ਨਾ ਬਣੋ, ਕਾਲੇ ਤੇਲ ਦਾ ਖੇਤ ਦੇ ਵਿੱਚ ਕੋਈ ਫਾਇਦਾ ਨਹੀਂ। ਉਹ ਆਹ ਦਵਾਈ ਆ, ਕਈਆਂ ਨੇ ਨੁਕਸਾਨ ਕੀਤੇ ਨੇ, ਲੀਟਰ ਲੀਟਰ ਲਿਆ ਕੇ ਖੇਤਾਂ 'ਚ ਕਾਲੇ ਤੇਲ ਦਾ ਪਾਈ ਜਾਂਦੇ ਨੇ। ਸੁਧਰ ਜੋ ਤੁਸੀਂ, ਐਵੇਂ ਨਾ ਮਗਰ ਲੱਗ ਜਾਇਆ ਕਰੋ ਕਿਸੇ ਦੇ। ਕਿਉਂ ਜੀ?
ਹਾਂ।
Okay bye, love you, thank you ਸਾਬਾ ਜੀ, ਤੁਸੀਂ ਸਾਡਾ ਜਿਹੜਾ ਕਿ ਇਹ ਤੁਸੀਂ ਦੂਰ ਕੀਤਾ ਭਰਮ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੀਆਂ ਕਿਸਾਨ ਵੀਰਾਂ ਦੀ ਤੁਸੀਂ ਮਦਦ ਕੀਤੀ। ਐਵੇਂ ਕਮਲਿਆਂ ਵਾਂਗੂ ਚੱਕ ਕੇ ਕਾਲਾ ਤੇਲ ਪਾਈ ਤੁਰੇ ਆਉਂਦੇ ਯਾਰ ਝੋਨੇ 'ਚ, ਦੱਸ basmati ਇਹ ਝੰਡਾ ਰੋਗ ਨਹੀਂ ਆਉਂਦਾ, ਕਾਲਾ ਤੇਲ ਪਾ ਲਓ ਇਹ। ਵਾਹ ਬਈ ਵਾਹ।